ਹਾਂਜੀ, ਇਸ ਚੋਣਾਂ ਦੇ ਪਰਵ ਤੇ ਬੜੀ ਉਡੀਕ ਸੀ। 1 ਜੂਨ ਨੂੰ ਲੈ ਕੇ ਕਾਫੀ ਜਦੋਜਹਿਦ ਕੀਤੀ ਜਾ ਰਹੀ ਸੀ ਵੱਖ-ਵੱਖ ਪਾਰਟੀਆਂ ਵੱਲੋਂ। ਕੀ ਦੇਖਦੇ ਹੋ ਕਿ ਲੋਕਾਂ ਦਾ ਕਿੱਦਾਂ ਦਾ ਰੁਝਾਨ ਹੈ ਤੇ ਅੱਜ ਦੇ ਗਰਮੀ ਵੀ ਸਿਖਰ ਦੀ ਅੱਤ ਦੀ ਪੈ ਰਹੀ ਹੈ?
ਸਭ ਤੋਂ ਪਹਿਲਾਂ ਤਾਂ ਇਹੀ ਹੈ ਕਿ ਬਹੁਤ ਜ਼ਿਆਦਾ ਗਰਮੀ ਹੈ, ਜਿਹਦੇ ਵਿੱਚ ਵੋਟਰ ਲਈ ਵੀ ਅਤੇ ਜਿਹੜੇ ਪਾਰਟੀਆਂ ਦੇ ਵੀ ਨੁਮਾਇੰਦੇ ਬੈਠੇ ਆ ਪੋਲਿੰਗ ਸਟੇਸ਼ਨਾਂ 'ਤੇ, ਬਾਹਰ ਬੂਥਾਂ 'ਤੇ ਆਪਣਿਆਂ 'ਤੇ, ਕਿ ਉਹ ਬਹੁਤ ਜ਼ਿਆਦਾ ਗਰਮੀ ਹੈ, ਇੱਥੇ ਬਹਿਣਾ ਬਹੁਤ ਮੁਸ਼ਕਲ ਹੈ। ਸਾਰਿਆਂ ਲਈ ਬਹੁਤ ਇਹ ਸਮੱਸਿਆ ਹੈ ਕਿ ਸਰਕਾਰ ਨੂੰ ਇਸ ਚੀਜ਼ ਦੀ ਪਲੈਨਿੰਗ ਪਹਿਲਾਂ ਕਰਕੇ ਚੱਲਣੀ ਚਾਹੀਦੀ ਸੀ, ਇਲੈਕਸ਼ਨ ਕਮਿਸ਼ਨ ਨੂੰ, ਕਿ ਆਪਾਂ VOTING ਦਾ ਡੇਟਸ ਪਹਿਲਾਂ ਐਡਵਾਂਸ 'ਚ ਰੱਖਣੀਆਂ ਚਾਹੀਦੀਆਂ ਥੋੜ੍ਹੀਆਂ ਸਰਦੀਆਂ ਦੇ ਵਿੱਚ। ਅਤੇ ਉਸ ਕਰਕੇ ਹੀ ਵੋਟਰਸ ਦੀ ਟਰਨ ਅਰਾਊਂਡ ਬਹੁਤ ਘੱਟ ਆ ਰਹੀ ਹੈ। ਵੋਟਰਸ ਬਹੁਤ ਘੱਟ ਵੋਟ ਪਾਉਣ ਆ ਰਹੇ ਆ ਘਰੋਂ ਬਾਹਰ, ਬਹੁਤ ਮੁਸ਼ਕਿਲ ਹੋ ਰਹੀ ਹੈ ਉਹਨਾਂ ਨੂੰ ਬਾਹਰ ਆਉਣ ਦੇ ਵਿੱਚ। ਸੋ ਲੰਬੀਆਂ ਲਾਈਨਾਂ ਲੱਗ ਗਈਆਂ ਉੱਥੇ ਅਤੇ ਉਹਦੇ ਵਿੱਚ ਖੜ੍ਹਨਾ ਬਹੁਤ ਮੁਸ਼ਕਿਲ ਹੋ ਗਿਆ। ਅਤੇ ਸਰਕਾਰ ਵੱਲੋਂ ਕੋਈ ਬਣਦਾ ਪ੍ਰੋਸੀਜਰ ਨਹੀਂ ਕੀਤਾ ਗਿਆ ਕਿ ਕੋਈ ਉੱਥੇ ਪਾਣੀ ਦਾ ਪ੍ਰਬੰਧ ਨਹੀਂ ਹੈਗਾ ਅੰਦਰ ਜਿੱਥੇ ਪੋਲਿੰਗ ਸਟੇਸ਼ਨ ਹੈ।
ਪਰ ਉਹਨਾਂ ਵੱਲੋਂ ਕਿਹਾ ਗਿਆ ਛਬੀਲਾਂ ਵੀ ਲਾਈਆਂ ਜਾਣਗੀਆਂ ਤੇ ਪਾਣੀ ਦਾ ਪੂਰਾ ਪ੍ਰੋਪਰ ਪ੍ਰਬੰਧ
ਦਿਖ ਨਹੀਂ ਰਿਹਾ ਜੀ ਕਿਤੇ ਪਾਣੀ ਦਾ ਪ੍ਰਬੰਧ ਜੇ ਸਰਕਾਰ ਨੇ ਕੀਤਾ ਹੋਵੇ। ਇਹ ਤਾਂ ਲੋਕ ਆਪ ਕਰ ਰਹੇ ਆ ਜੀ, ਜਿਹੜੇ ਪਾਰਟੀਆਂ ਦੇ ਨੁਮਾਇੰਦੇ ਆ ਜਾਂ ਪਬਲਿਕ ਜਿਨ੍ਹਾਂ ਦੇ ਘਰਾਂ ਦੇ ਅਸੀਂ ਕੋਲ ਬੈਠੇ ਆ, ਉਹ ਆ ਕੇ ਸਾਡੀ ਹੈਲਪ ਕਰ ਰਹੇ ਆ ਜੀ।
ਤੇ ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਜਿਹੜੇ ਘਰਾਂ 'ਚ ਵੀ ਬੈਠੇ ਆ ਤੇ ਵੋਟ ਨਹੀਂ ਪਾਉਣ ਆ ਰਹੇ?
ਲੋਕਾਂ ਨੂੰ ਇਹੀ ਅਪੀਲ ਹੈ ਜੀ ਕਿ ਵੱਧ ਤੋਂ ਵੱਧ ਆ ਕੇ ਵੋਟ ਕਰੋ। ਇਹ ਸਾਨੂੰ ਜਿਹੜੀ 5 ਸਾਲ ਬਾਅਦ ਮੌਕਾ ਮਿਲਦਾ ਵੋਟ ਪਾਉਣ ਦਾ, ਇੱਕ ਬਹੁਤ ਵੱਡਾ ਅਧਿਕਾਰ ਹੈ। ਸਾਡੇ ਲੋਕ ਇਹ ਬਾਕੀ ਸਾਰੇ ਅਧਿਕਾਰਾਂ ਨੂੰ ਆਪਣੇ ਅਧਿਕਾਰ ਮੰਨਦੇ ਆ, ਉਹ ਮੰਗਣਾ ਚਾਹੁੰਦੇ ਆ, ਖੋਹ ਖੋਹ ਕੇ ਲੈਂਦੇ ਆ ਸਰਕਾਰ ਕੋਲ, ਕੋਰਟਾਂ 'ਚ ਜਾ ਕੇ ਲੈਂਦੇ ਆ, ਪਰ ਜਿਹੜਾ ਅਧਿਕਾਰ ਸਾਨੂੰ ਸਭ ਤੋਂ ਵੱਡੀ ਪਾਵਰ ਦਿੰਦਾ ਕਿ ਸਾਨੂੰ ਦੀਵਾਰ ਤੋਂ ਧੱਕੇ ਨਾ ਖਾਣੇ ਪੈਣ ਕਿਤੇ।
ਕਿਹੜੇ ਅਧਿਕਾਰਾਂ ਦੀ ਗੱਲ ਕਰਦੇ ਹੋ? ਕਿੱਦਾਂ ਦੀ ਵਿਵਸਥਾ ਚਾਹੀਦੀ ਹੈ?
ਨਹੀਂ, ਅਧਿਕਾਰਾਂ ਦੀ ਇਹੀ ਗੱਲ ਕਰ ਰਹੇ ਹਾਂ ਜੀ ਕਿ ਅਧਿਕਾਰ ਸਾਡੇ ਕੋਲ ਹੋਰ ਜਿੰਨੇ ਵੀ ਹੈ, ਸਪੀਚ ਦਾ ਅਧਿਕਾਰ ਹੈ ਸਾਡੇ ਕੋਲ, ਪ੍ਰਾਪਰਟੀ ਖਰੀਦਣ ਦਾ ਅਧਿਕਾਰ ਹੈ, ਆਪਾਂ ਹਰੇਕ ਅਧਿਕਾਰ ਲਈ ਲੜਦੇ ਹਾਂ ਸਰਕਾਰਾਂ ਨਾਲ, ਧਰਨਾ ਲਾਉਣ ਦਾ ਅਧਿਕਾਰ ਹੈ, ਪਰ ਉਹਨਾਂ ਅਧਿਕਾਰਾਂ ਨਾਲੋਂ ਵੀ ਵੱਡਾ ਅਧਿਕਾਰ ਸਾਡੇ ਕੋਲ ਇੱਕ ਹੈਗਾ ਵੋਟ ਪਾਉਣ ਦਾ। ਉਹਨੂੰ ਲੋਕ ਜ਼ਿੰਮੇਵਾਰੀ ਨਹੀਂ ਸਮਝਦੇ ਵਰਤਣਾ ਕਿ ਉਹ ਵੋਟ ਜ਼ਰੂਰ ਪਾਓ, ਫਿਰ ਸਾਨੂੰ ਕੀ ਪਤਾ ਬਾਕੀ ਅਧਿਕਾਰ ਮੰਗਣੇ ਨਾ ਪੈਣ ਜੇ ਆਪਾਂ ਅੱਜ ਚੰਗਾ ਨੁਮਾਇੰਦਾ, ਚੰਗੀ ਸਰਕਾਰ ਬਣਾ ਲਈਏ।